A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬੋਲੀਏ ਰਾਧਾ ਕ੍ਰਿਸ਼ਨ ਕੀ ਜੈ, ਵਰਿੰਦਾਵਨ ਬਿਹਾਰੀ ਲਾਲ ਕੀ ਜੈ।
ਜੈ, ਬਿਹਾਰੀ ਲਾਲ ਕੀ ਜੈ,
ਸੋ ਅੱਜ ਤੁਹਾਨੂੰ ਅਸੀਂ ਕੀ ਦਿਖਾਉਣ ਜਾ ਰਹੇ ਹਾਂ, ਤੁਸੀਂ ਸੁਣ ਕੇ ਬੜੇ ਹੈਰਾਨ ਵੀ ਹੋਵੋਗੇ ਅਤੇ ਆਪਣੀ ਭਗਤੀ ਨੂੰ ਤੁਸੀਂ ਉਜਾਗਰ ਵੀ ਕਰੋਗੇ। ਸੋ Free ਵਸਤਰ ਦਿੱਤੇ ਜਾ ਰਹੇ ਹੈ। ਕੀ ਦਿੱਤੇ ਜਾ ਰਹੇ ਹੈ ਵਸਤਰ? ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ ਜੋ ਵਸਤਰ ਨੇ, ਜ਼ੀਰੋ ਤੋਂ ਲੈ ਕੇ ਛੇ ਨੰਬਰ ਤੱਕ, ਜਿਹਦੇ ਵਿੱਚ ਮੁਕਟ, ਬੰਸਰੀਆਂ, ਲੱਡੂ ਗੋਪਾਲ ਜੀ, ਮਾਲਾ ਤੇ ਜਿੰਨੇ ਵੀ ਵਸਤਰ ਨੇ, ਇਹ ਸਾਰੇ ਤੁਹਾਨੂੰ Free ਦਿੱਤੇ ਜਾਣਗੇ। ਕਿਵੇਂ ਦਿੱਤੇ ਜਾਣਗੇ? Free ਦਿੱਤੇ ਜਾਣਗੇ। ਸੋ ਇਹਦੀ ਕੋਈ ਤੁਹਾਡੇ ਤੋਂ ਪੈਸਾ ਨਹੀਂ ਲਿਆ ਜਾਵੇਗਾ। ਬਸ ਤੁਸੀਂ ਰਾਧਾ ਕ੍ਰਿਸ਼ਨ ਜੀ ਦੇ ਪੁਜਾਰੀ ਬਣ ਕੇ ਆਉਣਾ, ਉਹਨਾਂ ਦੀ ਮਾਨਤਾ ਕਰਨ ਦੇ ਲਈ ਇਹ ਜੋ ਦਿੱਤੇ ਜਾ ਰਹੇ ਨੇ ਵਸਤਰ। ਸੋ ਸਾਡੇ ਨਾਲ ਮੌਜੂਦ ਨੇ ਬਾਵਾ ਜੀ, ਸੋ ਜਿਨ੍ਹਾਂ ਦੀ ਦਿੱਲੀ ਪਲਾਈ ਬੋਰਡ ਦੀ ਦੁਕਾਨ ਵੀ ਹੈ ਤੇ ਘਰ ਵੀ ਇਹ ਦੱਸਣਗੇ ਆਪਣਾ ਕਿੱਥੇ ਹੈ। ਇਹਨਾਂ ਨਾਲ ਆਪਾਂ ਪੂਰੀ ਗੱਲਬਾਤ ਕਰਦੇ ਹਾਂ, ਕਿਹੜੇ ਕਿਹੜੇ ਇਹਨਾਂ ਕੋਲ ਕ੍ਰਿਸ਼ਨ ਭਗਵਾਨ ਜੀ ਦੇ ਵਸਤਰ ਨੇ ਤੇ ਇਹ Free ਦਿੱਤੇ ਜਾਣੇ ਨੇ, ਕਿਉਂਕਿ ਜਨਮ ਅਸ਼ਟਮੀ ਆ ਰਹੀ ਹੈ, ਭਗਵਾਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਮਹਾ ਉਤਸਵ ਆ ਰਿਹਾ ਹੈ। ਤੇ ਆਓ ਆਪਾਂ ਹੁਣ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਸੀਂ ਫਿਰ ਇਹਨਾਂ ਦੇ ਕੋਲ ਆਉਣਾ ਅਤੇ ਆਪਣੇ ਜੋ ਘਰ ਦੇ ਵਿੱਚ ਲੱਡੂ ਗੋਪਾਲ ਜੀ ਰੱਖੇ ਹੋਏ ਨੇ ਉਹਨਾਂ ਦਾ ਸ਼ਿੰਗਾਰ ਕਰਨਾ। ਹਾਂਜੀ ਵੀਰ ਜੀ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਕ੍ਰਿਸ਼ਨ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਕ੍ਰਿਸ਼ਨ ਜੀ, ਜੈ ਸ਼੍ਰੀ ਕ੍ਰਿਸ਼ਨ, ਰਾਧਾ ਰਾਧਾ ਜੈ ਕ੍ਰਿਸ਼ਨ।
ਸੋ ਆਪਣਾ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸੋ
ਮੇਰਾ ਨਾਮ ਮਹੇਸ਼ ਕੁਮਾਰ ਹੈ ਜੀ, ਕੱਚਾ ਨਾਮ ਬਾਬਾ ਜੀ ਕਹਿੰਦੇ ਆ।
ਜੀ। ਜੀ
ਮੇਰੀ ਦੁਕਾਨ ਹੈ ਰੇਲਵੇ ਰੋਡ ਤੇ ਦਿੱਲੀ ਪਲਾਈ ਬੋਰਡ ਦੇ ਨਾਮ ਤੇ।
ਜੀ। ਸੋ ਇਹ ਵਸਤਰ ਰੱਖੇ ਹੋਏ ਆ ਜੋ ਕ੍ਰਿਸ਼ਨ ਭਗਵਾਨ ਜੀ ਦੇ, ਇਹਦੇ ਬਾਰੇ ਜਾਣਕਾਰੀ ਦਿਵੋ।
ਅਸੀਂ ਮਤਲਬ ਕਿ ਜੀ ਭਗਵਾਨ ਕ੍ਰਿਸ਼ਨ ਨੇ ਸਾਨੂੰ ਹੁਕਮ ਲਗਾਇਆ ਵੀ ਜਿੰਨੀ ਵੀ ਸੰਗਤ ਹੈ, ਜਿੱਥੇ ਮਰਜ਼ੀ ਦੀ ਸੰਗਤ ਹੈ, ਸਾਰੇ ਹਿੰਦੁਸਤਾਨ ਮਤੇ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ ਵੀ ਸਾਨੂੰ ਸੇਵਾ ਦਾ ਮੌਕਾ ਦਿਆ ਭਗਵਾਨ ਨੇ। ਠਾਕਰ ਜੀ, ਬੰਸਰੀ, ਮੁਕਟ, ਪੋਸ਼ਾਕ, ਅੰਡਰਵੀਅਰ, ਮੁਕਟ, ਮਾਲਾ, ਸਾਰਾ ਕੁਝ ਅਸੀਂ ਬਿਨਾਂ ਪੈਸੇ ਤੇ Free ਸੇਵਾ ਹੈ ਜੀ, ਸੇਵਾ ਹੀ ਸਾਡੀ ਹੈ ਬਸ।
ਅੱਛਾ ਜੀ, ਇਹਦੇ ਵਿੱਚ ਕੋਈ ਸਾਈਜ਼ ਵਗੈਰਾ ਵੀ ਹੁੰਦੇ ਆ?
ਸਾਰੇ ਸਾਈਜ਼ ਹੈ ਜੀ, ਜ਼ੀਰੋ ਤੋਂ ਲੈ ਕੇ ਛੇ ਤੱਕ ਵਸਤਰ ਹੈ ਭਗਵਾਨ ਦੇ ਜੀ।
ਹਾਂਜੀ।
ਮੁਕਟ ਹੈ, ਬੜੀਆਂ ਪਗੜੀਆਂ, ਬੜੇ ਮੁਕਟ ਹੈ, ਬੜੀਆਂ ਬੰਸਰੀਆਂ, ਛੋਟੀਆਂ ਬੰਸਰੀਆਂ, ਛੋਟੀ ਮਾਲਾ, ਬੜੀ ਮਾਲਾ, ਛੋਟੇ ਠਾਕਰ ਜੀ, ਬੜੇ ਠਾਕਰ ਜੀ, ਲੱਡੂ ਗੋਪਾਲ ਜੀ, ਸਾਰੇ ਛੇ ਨੰਬਰ ਤੱਕ ਸਾਰੇ ਸਾਈਜ਼ਾਂ, ਜ਼ੀਰੋ ਤੋਂ ਲੈ ਕੇ ਛੇ ਨੰਬਰ ਦੇ ਸਾਈਜ਼ਾਂ ਤੱਕ ਠਾਕਰ ਜੀ ਵੀ ਹੈ ਤੇ ਠਾਕਰ ਜੀ ਦੇ ਵਸਤਰ ਵੀ ਹੈ ਜੀ।
ਇਹ ਮਤਲਬ Free ਦੇਣੇ ਆ, ਕੀ ਦੇਣੇ ਕਿਹਨੂੰ ਹੈ?
ਜਿਹੜਾ ਮਰਜ਼ੀ ਭਗਤ ਆ ਜਾਵੇ ਜੀ, ਅਸੀਂ ਤਾਂ ਕਹਿੰਦੇ ਵੀ ਭਗਤੀ ਕਰਨੇ ਵਾਲਾ ਭਗਤ ਹੋਵੇ, ਆਪਣੇ ਘਰਾਂ ਜੇਮਾ ਨਾ ਰੱਖੇ, ਇਹਦੀ ਧੂਪ ਬੱਤੀ ਰੋਜ਼ ਕਰੇ।
ਜੀ। ਜੀ।
ਵਰਿੰਦਾਵਨ ਬਿਹਾਰੀ ਲਾਲ ਜੀ ਦੀ ਇਹੀ ਕਿਰਪਾ ਹੋਵੇ ਵੀ ਸਭ ਪਾ ਕਿਰਪਾ ਵਰਸਦੀ ਰਵੇ।
ਜੀ।
ਜਿਹੜਾ ਇਹਨੂੰ ਮੰਨੂਗਾ ਉਹਦਾ ਵੀ ਭਲਾ, ਜਿਹੜਾ ਨਹੀਂ ਮੰਨੂਗਾ ਉਹਦਾ ਵੀ ਭਲਾ ਹੋਵੇ
ਜੀ। ਸੋ ਇੱਕ ਵਾਰੀ ਇੱਕ ਇੱਕ ਆਈਟਮ ਮਤਲਬ ਕਿ ਚੱਕ ਕੇ ਦਿਖਾ ਦਿਓ ਦਰਸ਼ਕਾਂ ਨੂੰ ਇਹ ਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਇਹ ਮਤਲਬ ਕਿ ਮੁਕਟ ਹੈ ਜੀ, ਮਾਲਾ ਹੈ ਜੀ, ਬੰਸਰੀ ਤੇ ਕੜੇ ਹੈ ਜੀ ਇਹ ਜੀ।
ਅੱਛਾ ਜੀ, ਇਹ ਮੁਕਟ ਹੈ ਜੀ।
ਹਾਂਜੀ, ਇਹ ਮੁਕਟ, ਮਾਲਾ, ਬੰਸਰੀ, ਹਾਂਜੀ, ਕੰਗਣ ਹੈ ਜੀ।
ਦੇਖੋ, ਵਾਹ ਜੀ ਵਾਹ। ਅੱਛਾ, ਵਿੱਚੇ ਇਹਦੇ ਬੰਸਰੀ ਹੈ ਜੀ, ਵਿੱਚੇ ਮਾਲਾ।
ਹਾਂਜੀ, ਇਹ ਨਵੇਂ ਡਿਜ਼ਾਈਨ ਦੀ ਚੀਜ਼ ਆਈ ਹੈ ਜੀ ਇਹ।
ਅੱਛਾ ਜੀ।
ਉਹਤੇ ਬਾਅਦ ਫਿਰ ਮੁਕਟ ਆ ਗਏ ਜੀ, ਮੋਰ ਮੁਕਟ ਜੀ।
ਅੱਛਾ ਜੀ, ਮੋਰ ਮੁਕਟ ਹੈ, ਵਾਹ ਜੀ,
ਮੋਰ ਮੁਕਟ ਹੈ ਜੀ, ਮੋਰ ਮੁਕਟ ਭੋਲ ਬੰਸੀ ਕੇ ਬਜਈਆ ਕੇ ਜੀ।
ਕੀ ਬਾਤ ਹੈ ਜੀ।
ਇਹ ਫਿਰ ਸਿੰਘਾਸਣ ਹੈ ਜੀ ਇਹ ਜੀ,
ਅੱਛਾ ਜੀ, ਹਾਂਜੀ
ਸਿੰਘਾਸਣ ਜੀ ਇਹ ਜੀ, ਸਿੰਘਾਸਣ ਵੀ ਜਿਹੜਾ ਮਰਜ਼ੀ ਲੈ ਸਕਦਾ ਜੀ ਇਹ ਜੀ।
ਜੀ ਜੀ।
ਫੇਰ ਆ ਗਈਆਂ ਜੀ ਪਗੜੀਆਂ ਜੀ।
ਅੱਛਾ ਜੀ,
ਇਹ ਪਗੜੀ ਜ਼ੀਰੋ ਤੋਂ ਲੈ ਕੇ ਛੇ ਸਾਈਜ਼ ਤੱਕ ਹੈ ਜੀ ਇਹ ਜੀ।
ਇਹਦੇ ਵੀ ਸਾਈਜ਼?
ਨੰਬਰ ਹੈ, ਹਾਂਜੀ, ਇਹਦੇ ਨੰਬਰ ਹੈ ਜੀ। ਉਹਤੇ ਬਾਅਦ ਛੋਟੇ ਬੱਚੇ ਹੈ ਜੀ, ਕਿਸੇ ਦਾ ਛੇ ਮਹੀਨੇ ਦਾ, ਕਿਸੇ ਦਾ ਅੱਠ ਮਹੀਨੇ, ਕਿਸੇ ਸਾਲ ਦਾ ਜੀ। ਇਹ ਬੰਸਰੀਆਂ ਜੀ ਉਹ ਬੱਚੇ ਦੇ ਵਾਸਤੇ ਜੀ, ਇਹ ਬੱਚੇ ਨੂੰ ਜੀ ਜਨਮ ਅਸ਼ਟਮੀ ਨੂੰ ਹੈ ਜੀ ਇਹ ਜੀ।
ਹਾਂਜੀ
ਹਾਂਜੀ, ਪੋਸ਼ਾਕ ਸਾਰੇ ਸਾਈਜ਼ ਦੀ ਹੈ, ਜ਼ੀਰੋ ਤੋਂ ਲੈ ਕੇ ਛੇ ਨੰਬਰ ਤੱਕ ਜੀ ਇਹ। ਹਾਂਜੀ, ਉਹਤੇ ਬਾਅਦ ਫੇਰ ਆ ਗਈ ਜੀ ਆਪਣੀ ਅੰਡਰਵੀਅਰ ਆ ਗਈ ਜੀ, ਅੰਡਰਵੀਅਰ ਹੈ ਜੀ ਇਹ ਜੀ, ਠਾਕਰ ਜੀ ਦੀਆਂ ਅੰਡਰਵੀਅਰਾਂ ਹੈ ਜੀ ਇਹ ਜੀ।
ਅੱਛਾ ਜੀ, ਵਾਹ ਜੀ ਵਾਹ, ਵਾਹ ਜੀ।
ਉਹਤੇ ਬਾਅਦ ਭਗਵਾਨ ਠਾਕਰ ਜੀ ਦੇ ਲੱਡੂ ਗੋਪਾਲ ਜੀ ਦੇ ਜੀ ਕੜੇ ਹੈ ਜੀ ਇਹ ਜੀ, ਜਿਹਨੂੰ ਕੜਿਆਂ ਦੀ ਜ਼ਰੂਰਤ ਹੈ ਕੜੇ ਵੀ ਮਿਲੂਗੇ ਜੀ ਗੈਲ ਜੀ।
ਅੱਛਾ ਜੀ।
ਹਾਂਜੀ, ਉਹਤੇ ਬਾਅਦ ਜੀ ਬੰਸਰੀ ਆ ਗਈ ਜੀ, ਬੰਸਰੀ ਆ ਗਈ ਜੀ, ਬੰਸਰੀਆਂ ਵੀ ਹੈ ਜੀ।
ਅੱਛਾ ਜੀ।
ਹਾਂ, ਮੈਂ ਇਹਨਾਂ ਦੀਆਂ ਮਾਲਾ ਆ ਗਈਆਂ ਜੀ, ਨਵੇਂ ਨਵੇਂ ਡਿਜ਼ਾਈਨ ਦੀ ਮਾਲਾ ਹੈ ਜੀ ਇਹ ਜੀ।
ਅੱਛਾ ਜੀ।
ਹਾਂ, ਜਿਹੜਾ ਮਰਜ਼ੀ ਭਗਤ ਲੈ ਜਾ ਸਕਦਾ ਜੀ, ਕਿਸੇ ਨੂੰ ਪਾਬੰਦੀ ਨਹੀਂ ਜੀ ਹੈ।
ਹਾਂਜੀ।
ਕੋਈ ਬੜਾ ਆਵੇ, ਗਰੀਬ ਆਵੇ, ਅਮੀਰ ਆਵੇ, ਬਾਪ ਕ੍ਰਿਸ਼ਨ ਜੀ ਦਾ ਭਗਤ ਆ ਜਾਵੇ ਜੀ, ਚਾਹੇ ਭਗਤ ਹੈ ਬਾਪ ਭਗਵਾਨ ਦਾ ਨਾਮ ਲਵੇ। ਅਸੀਂ ਤਾਂ ਕਹਿੰਦੇ ਵੀ ਸਾਡੇ ਕ੍ਰਿਸ਼ਨ ਭਗਵਾਨ ਦਾ ਨਾਮ ਲਓ ਜੀ, ਅਸੀਂ ਤਾਂ ਉਹਦੀ ਸੇਵਾ ਮੈਂ ਹੀ ਰਾਜੀ ਹੈ ਜੀ। ਉਹੀ ਸਭ ਦਾ ਬੜਾ ਦੇਵਤਾ ਹੈ ਜੀ ਸਾਡਾ ਤਾਂ ਭਗਵਾਨ ਸ੍ਰੀ ਕ੍ਰਿਸ਼ਨ ਜੀ ਹੈ। ਵਰਿੰਦਾਵਨ ਬਿਹਾਰੀ ਲਾਲ ਕੀ ਜੈ।
ਇਹ ਠਾਕਰ ਜੀ ਹੈ ਜੀ, ਇਸ ਤਰ੍ਹਾਂ ਹੀ ਵਸਤਰ ਪਾ ਕੇ ਜਿਹਨੂੰ ਵੀ ਹੈ, ਜਿਹੜਾ ਕਹਿੰਦਾ ਮੈਂ ਭਗਤੀ ਕਰਨੀ ਹੈ, ਸਾਡੇ ਤੇ ਠਾਕਰ ਜੀ ਲੈ ਜਾਓ, ਵਸਤਰ ਪਾ ਕੇ, ਬੰਸਰੀ, ਮੁਕਟ ਸਾਰਾ ਕੁਝ ਪਾ ਕੇ ਜੀ ਇਹਨਾਂ ਨੂੰ ਭਗਵਾਨ ਨੂੰ ਅਸੀਂ ਦੇਣਾ ਜੀ। ਅਸੀਂ ਕੌਣ ਹੁੰਦੇ ਆ? ਇਹ ਤਾਂ ਭਗਵਾਨ ਦੀ ਉਹ ਕਿਰਪਾ ਜੀ, ਉਹੀ ਹੈ ਜੀ। ਉਹੀ ਕਹਿੰਦੇ ਵੀ ਮੇਰੇ ਸੇਵਾ ਕਰੋ ਬਸ, ਮੇਰੇ ਨਾਮ ਦਾ ਜਾਪ ਕਰੋ ਬਸ। ਇਹ ਸਾਡੇ ਠਾਕਰ ਜੀ ਕਹਿੰਦੇ ਮੇਰੇ ਨਾਮ ਦਾ ਜਾਪ ਕਰੋ ਜੀ। ਇੱਕ ਆਹ ਹੈ ਜੀ ਨਵੇਂ ਡਿਜ਼ਾਈਨ ਦੇ ਮੁਕਟ ਹੈ, ਮਾਲਾ ਹੈ, ਕੰਗਣ ਹੈ, ਬੰਸਰੀ ਹੈ ਜੀ। ਇਹ ਇਹ ਬਹੁਤ ਹੈ ਜੀ।
ਕੋਈ ਹੋਰ ਨਵੀਂ ਆਈਟਮ ਜੀ?
ਹਾਂ, ਨਵੀਂ ਆਈਟਮ ਆ ਗਈ ਜੀ ਆ ਜੀ, ਮੋਰ ਮੁਕਟ, ਮੋਰ ਪੰਖ ਦੇ ਜੀ। ਮੁਕਟ ਆ ਗਿਆ, ਮਾਲਾ ਆ ਗਈ, ਬੰਸਰੀ ਆ ਗਈ ਜੀ ਤੇ ਕੰਗਣ ਆ ਗਏ ਜੀ। ਇਹ ਨਵੀਂ ਆਈਟਮ ਆਈ ਹੈ ਜੀ। ਇਹ ਜੀ ਬੜੀ ਬੰਸਰੀ ਹੈ ਜੀ। ਕੋਈ ਬੱਚਾ ਬੜਾ ਹੁੰਦਾ ਹੈ ਜੀ, ਮਤਲਬ ਕਿ ਜੀ ਜਨਮ ਅਸ਼ਟਮੀ ਮੰਦਰ ਮਾ ਆਉਣਾ ਹੈ ਜੀ, ਬੰਸਰੀ ਲੈ ਕੇ ਬੱਚਾ ਆ ਜਾਵੇ ਜੀ, ਇਹ ਵੀ Free ਹੈ ਜੀ ਬੱਚਿਆਂ ਨੂੰ ਜੀ। ਹਾਂ, ਕੋਈ ਵੀ ਭਗਤ ਕਹਿੰਦਾ ਮੇਰੇ ਬੱਚੇ ਘਰ ਆਏ ਜੀ, ਉਹਨੂੰ ਬੰਸਰੀ ਹੈ ਜੀ, ਜਿਹੜਾ ਮਰਜ਼ੀ ਲੈ ਸਕਦਾ ਜੀ ਬੰਸਰੀ।
ਇਹਦੇ ਵਾਸਤੇ ਜੀ ਕੋਈ ਨਾਮ ਲਿਖਾਉਣਾ ਪਊਗਾ ਪਹਿਲਾਂ ਤੁਹਾਡੇ ਕੋਲ?
ਕਾਸੀ ਦਾ ਨਹੀਂ ਜੀ, ਇਸ ਤਾਂ ਬਸ ਗੁੰਮ ਸੇਵਾ ਹੈ ਜੀ ਆਪਣੀ, ਜਿਹੜਾ ਮਰਜ਼ੀ ਬੱਚਾ ਆ ਸਕਦਾ ਜੀ।
ਇਹਦਾ ਕੋਈ ਟਾਈਮ ਵੀ ਹੈ ਜੀ?
ਟਾਈਮ ਮਤਲਬ ਕਿ ਜੀ ਵੀਰ ਜੀ ਸ਼ਾਮ ਨੂੰ ਚਾਰ ਵਜੇ ਤੇ ਕ੍ਰਿਸ਼ਨਾ ਮੰਡੀ ਦੇ ਕੋਲ ਵਿਵੇਕਾਨੰਦ ਚੌਕ, ਰਤਨ ਹਲਵਾਈ ਦੀ ਦੁਕਾਨ ਦੇ ਕੋਲ, ਖੂਹ ਵਾਲਿਆਂ ਦਾ ਘਰ, ਜਿਹਨੂੰ ਮਰਜ਼ੀ ਪੁੱਛ ਲਓ, ਖੂਹ ਵਾਲਿਆਂ ਦੇ ਘਰ ਦੇ ਸ਼ਾਮ ਨੂੰ ਚਾਰ ਵਜੇ ਤੇ ਲੈ ਕੇ ਸੱਤ ਵਜੇ ਤਾਈਂ ਜੀ ਅਸੀਂ ਸੇਵਾ ਕਰ ਰਹੇ ਜੀ।
ਜੀ।
ਜੇ ਕੋਈ ਭਾਈ ਦੂਰ ਤੇ ਆਉਂਦਾ, ਮੇਰੀ ਦੁਕਾਨ ਹੈ ਰੇਲਵੇ ਰੋਡ ਤੇ, ਦਿੱਲੀ ਪਲਾਈ ਬੋਰਡ ਦੇ ਨਾਂ ਤੇ, ਸਾਡੀ ਦੁਕਾਨ ਪਰ ਆਵੇ। ਬਾਹਰ ਤੇ ਆਉਂਦਾ ਕੋਈ ਚਾਹ ਪਾਣੀ ਪੀਵੇ, ਠੰਡਾ ਪੀਵੇ ਤੇ ਜੋ ਵੀ ਉਹਨੂੰ ਚਾਹੀਦਾ ਹੈਗਾ ਸਾਡੇ ਤੇ ਲਵੇ ਜੀ ਅਸੀਂ।
ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਫੋਨ ਤੇ?
ਹਾਂਜੀ ਹਾਂ, ਮੈਂ ਨੰਬਰ, ਫੋਨ ਨੰਬਰ ਤੁਹਾਨੂੰ ਲਿਖਾਉਂਦਾ ਜੀ। ਆਪਣਾ ਫੋਨ ਨੰਬਰ ਲਾਓ ਮੇਰਾ, ਜਦ ਮਰਜ਼ੀ ਸਾਡੇ ਕੋਲ ਅੱਧੀ ਰਾਤ ਨੂੰ ਵੀ ਮੇਰੇ ਕੋਲ ਕਨੈਕਟ ਕਰਨੇ ਨੂੰ ਤਿਆਰ ਹੈ, ਮੈਂ ਤਿਆਰ ਹਾਂ ਜੀ। ਸੱਤ ਅੱਠ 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 ਨੌਂ ਸੱਤ ਦੋ ਜ਼ੀਰੋ ਇੱਕ ਇਹ ਮੇਰਾ ਫੋਨ ਨੰਬਰ ਹੈ ਜੀ। ਜਦ ਮਰਜ਼ੀ ਕੋਈ ਵੀ ਸ਼ਰਧਾਲੂ, ਕੋਈ ਵੀ ਭਗਤ ਫੋਨ ਕਰ ਸਕਦਾ। ਇਹ ਨਹੀਂ ਵੀ ਫਲਾਣੇ ਟਾਈਮ ਕਰਨਾ, ਨਹੀਂ ਢਿਮਕੇ ਟਾਈਮ ਕਰਨਾ, ਜਿਹੜੇ ਮਰਜ਼ੀ ਟਾਈਮ ਮੇਰੇ ਗੱਲ ਕਰਕੇ ਜੀ ਗੱਲਬਾਤ ਜੋ ਚਾਹੀਦਾ ਉਹਨੂੰ ਅਸੀਂ, ਜੇ ਉਹ ਕਹਿੰਦਾ ਵੀ ਮੇਰਾ ਪਹੁੰਚਾ ਦਿਓ, ਉੱਥੇ ਵੀ ਮੈਂ ਪਹੁੰਚਾ ਦੂੰਗਾ ਜੀ। ਐਨੀ ਮੈਂ ਸੇਵਾ ਕਰੂੰਗਾ ਜੀ। ਹਾਂਜੀ ਹਾਂ, ਇਹ ਭਗਵਾਨ ਦੀ ਉਹ ਕਿਰਪਾ ਜੀ, ਇਹ ਜੀ ਬਾਂਕੇ ਬਿਹਾਰੀ ਲਾਲ ਜੀ ਕੀ ਕਿਰਪਾ ਹੈ, ਉਹਨਾਂ ਦਾ ਹੀ ਹੈ। ਅਸੀਂ ਤਾਂ ਕਹਿੰਦੇ ਵੀ ਉਹਨਾਂ ਦਾ ਨਾਮ ਜਪੋ, ਉਹਨਾਂ ਦਾ ਵੰਡ ਛਕੋ ਜੀ। ਇੱਕ ਮੈਂ ਹੋਰ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਚਾਹੁੰਦਾ ਹਾਂ ਜੀ, ਜਨਮ ਅਸ਼ਟਮੀ ਆ ਰਹੀ ਹੈ, ਵਿਵੇਕਾਨੰਦ ਚੌਂਕ ਮਾ ਹਨੂਮਾਨ ਜੀ ਦਾ ਮੰਦਿਰ ਹੈ, ਉਹਦੇ ਵਿੱਚ ਰਾਧਾ ਕ੍ਰਿਸ਼ਨ ਦੀ ਮੂਰਤੀ ਸਥਾਪਨਾ ਹੋਈ ਪਈ ਹੈ ਜੀ। ਅਸੀਂ ਜਨਮ ਅਸ਼ਟਮੀ ਨੂੰ ਧੂਮ ਧਾਮ ਗੈਲ ਮਨਾਉਂਦੇ ਹਾਂ। ਉੱਥੇ ਆਈਸਕ੍ਰੀਮ ਦਾ ਲੰਗਰ ਹੈ ਜੀ, ਪ੍ਰਸਾਦ ਦਾ ਭੋਗ ਹੈ ਜੀ। ਉੱਥੇ ਆਓ, ਭਗਵਾਨ ਦੇ ਦਰਸ਼ਨ ਕਰਾਓ ਕਰੋ ਆ ਕੇ ਤੇ ਆਪਣਾ ਆਈਸਕ੍ਰੀਮ ਦਾ ਪ੍ਰਸਾਦ ਲਓ, ਸੇਬ ਕੇਲਿਆਂ ਦਾ ਪ੍ਰਸਾਦ ਲਓ, ਮੱਥਾ ਟੇਕੋ। ਅਸੀਂ ਤਾਂ ਕਹਿੰਦੇ ਵੀ ਭਗਵਾਨ ਦਾ ਨਾਮ ਲਓ ਜੀ। ਛੱਬੀ ਛੱਬੀ ਤਰੀਕ ਨੂੰ ਨੌ ਵਜੇ ਤੇ ਲੈ ਕੇ ਜਦ ਤੱਕ ਜਨਮ ਦਿਨ ਹੁੰਦਾ ਭਗਵਾਨ ਦਾ ਬਾਰਾਂ ਵਜੇ ਤੱਕ ਮੰਦਰ ਮਾ ਬੈਠੋ, ਆਰਤੀ ਸੁਣੋ, ਭਜਨ ਸੁਣੋ ਤੇ ਬਿਹਾਰੀ ਦੇ ਨਾਮ ਜਪੋ ਜੀ।
ਆਈਸਕ੍ਰੀਮ ਵਧੀਆ ਆਈਸਕ੍ਰੀਮ ਹੈ, ਡਰਾਈ ਫਰੂਟ ਵਾਲੀ ਆਈਸਕ੍ਰੀਮ ਹੈ ਤੇ ਆਪਣਾ ਕੇਲੇ, ਸੇਬ, ਸੰਗਤਰੇ, ਜੋ ਵੀ ਆਈਟਮ ਹੈ, ਫਲ ਫਰੂਟ ਹੈ, ਪ੍ਰਸਾਦ ਹੈ, ਲੱਡੂ ਹੈ, ਭੋਗ ਹੈ ਜੀ, ਉਹਦਾ ਵੀ ਆਪਣਾ ਹੁਕਮ। ਅਸੀਂ ਤਾਂ ਕਹਿੰਦੇ ਵੀ ਭਗਵਾਨ ਦਾ ਨਾਮ ਲਓ ਜੀ। ਇਹ ਜ਼ਰੂਰ ਬਰਿੰਦ ਛੱਬੀ ਤਰੀਕ ਨੂੰ ਜਨਮ ਅਸ਼ਟਮੀ ਨੂੰ ਸਾਡੇ ਮੰਦਿਰ ਮਾ ਆਉਣਾ ਹੈ ਜੀ, ਆਪਣਾ ਮੰਦਿਰ ਦੀ ਰੌਣਕ ਵਧਾਉਣੀ ਹੈ ਤੇ ਭਗਵਾਨ ਦਾ ਨਾਮ ਅੱਛੀ ਤਰ੍ਹਾਂ ਲੈਣਾ ਜੀ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਰਾਧਾ ਕ੍ਰਿਸ਼ਨ ਕੀ ਜੈ, ਵਰਿੰਦਾਵਨ ਬਿਹਾਰੀ ਲਾਲ ਜੀ ਕੀ ਜੈ, ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਮੈਂ ਧੀਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀ ਇਹ ਸਾਡੀ ਮੂਵੀ ਖਿੱਚ ਕੇ ਸਾਰੇ ਹਿੰਦੁਸਤਾਨ ਮਾ, ਸਾਰੀ ਦੁਨੀਆ ਮਾ ਪਹੁੰਚਾਉਂਦੇ ਜੀ। ਅਸੀਂ ਤਹਿ ਦਿਲੋਂ ਇਹਨਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ, ਬਹੁਤ ਬਹੁਤ ਇਹਨਾਂ ਦਾ ਨਰਮਤਾ ਗੱਲ ਧੰਨਵਾਦ ਕਰਦੇ ਹਾਂ ਜੀ। ਇਹ ਸਾਡੇ ਗੱਲ ਅੱਧੀ ਰਾਤ ਨੂੰ, ਇਹ ਤਾਂ ਬਹੁਤ ਭਗਤ ਆਦਮੀ ਹੈ। ਰੱਬ ਦੁੱਗਣੀ ਚੌਗਣੀ ਚੌਗਣੀ ਇਹਨਾਂ ਨੂੰ ਤਰੱਕੀ ਬਖਸ਼ੇ, ਇਹਨਾਂ ਦਾ ਜਿਹੜਾ ਹੈਗਾ ਮੋਬਾਈਲ ਦਾ ਬਹੁਤ ਦੁਨੀਆ ਤੱਕਰ ਪਹੁੰਚਾਵੇ। ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ ਦਾ। ਜੈ ਸ੍ਰੀ ਕ੍ਰਿਸ਼ਨ, ਜੈ ਮੇਰੇ ਧੀਮਾਨ ਜੀ, ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਬੋਲ ਵਰਿੰਦਾਵਨ ਬਿਹਾਰੀ ਲਾਲ ਕੀ ਜੈ, ਕ੍ਰਿਸ਼ਨ ਮੁਰਾਰੀ ਲਾਲ ਕੀ ਜੈ। ਇੱਕ।